ਬੋਰਾ ਭਾਰਾ ਨਹੀਂ ਗਾ ਚੱਕਿਆ। ਇਹ ਆਏ ਆ ਜੀ ਗੰਡੇ, ਇਹ ਹਜੂਰ ਸਾਹਿਬ ਤੋਂ ਆ ਸਾਰੇ। ਇਹ ਹੜ੍ਹ ਪੀੜਤਾਂ 'ਚ ਵੰਡ ਦੇਣੇ ਆ ਜੀ ਹੁਣ। ਆਹ ਛਾਂਟੀ ਵੱਜਣ ਡਈ ਆ ਜੀ ਇੱਧਰ, ਬੀਬੀਆਂ ਛਾਂਟੀ ਲਾਉਣ ਡਈਆਂ ਜੀ। ਇਹ ਸਾਰੇ ਹੁਣ ਹੜ੍ਹ ਪੀੜਤਾਂ 'ਚ ਵੰਡਣੇ ਜੀ। ਆਹ ਅੱਜ ਇੱਕ ਹੋਰ ਗੱਡੀ ਆਈ ਆ, ਕਰੋ ਚੈੱਕ। ਖੜ ਜਾ ਯਾਰ, ਵੀਡੀਓ ਬਣਾ ਲੈਣ ਦੇ। ਕੇਤਲੀ ਕੀ ਕਰਨੀ, ਚੁੱਪ ਕਰਕੇ ਢੀਆਂ ਲੱਦੋ ਤੁਸੀਂ। ਚਲੋ ਚਲੋ, ਮਿੰਟ ਮਾਰੋ, ਦਿਹਾੜੀ ਨਹੀਂ ਮਿਲਣੀ ਨਹੀਂ ਤੇ।
ਖੱਟੇ ਰੰਗ ਦਾ ਫੜ ਲਓ ਖਾਂ।
ਉਹ ਪਾਣੀ ਲਿਆਇਆ, ਦੇਖਿਓ। ਉਹ ਉਧਰੋਂ ਪਾਣੀ ਲਿਆਇਆ ਤੇ ਦੋ ਗਲਾਸ।
ਭਾਈ, ਡਰਮ ਦੇ ਨਾਲ ਕੇਤਲੀ ਲਿਆਉਣ ਨੂੰ ਕਿਹਨੂੰ ਕਿਹਾ ਸੀਗਾ?
ਓ ਲੈ, ਬਸ ਸਹੀ ਆ। ਤੇਰਾ ਨਾਂ ਲੱਗਣ ਡਿਆ ਕਾਕਾ। ਇੱਕ ਗਲਾਸ ਵਿੱਚੋਂ ਮੈਂ ਪੀ ਗਿਆ।
ਆਪਣਾ ਮੈਂ ਵੀ ਨਹੀਂ ਪੀਤਾ।
ਓਏ ਜਾ।
ਓ ਭਰਾਵਾ, ਪਾਣੀ ਮੈਂ ਆਪਣੀ ਜਗ੍ਹਾ ਮੰਗਾਇਆ ਅੱਗੇ।
ਆ ਪਾਣੀ ਪਿੱਛੇ ਲੜਨ ਡੇ ਯਾਰ।
ਮੁੜ ਕੇ ਹੱਥ ਮੇਰੇ ਜੂਠੇ ਹੋ ਜਾਣੇ।
ਤੂੰ ਉੱਥੋਂ ਪੀ ਆ, ਤੂੰ ਜਾ ਪਾ ਦੇ ਇੱਥੋਂ, ਜਾ ਪੀ ਆ ਤੂੰ ਜਾ।
ਓ ਜਾ ਓਏ। ਆ ਮੋਟਰ ਤੋਂ ਫੇਰ ਜਾ ਕੇ ਹੁਣ ਪਾਣੀ ਭਰ ਕੇ ਲਿਆਉਣਾ ਦੋ ਗਲਾਸ।
ਓਏ, ਪਾਣੀ ਲੈ ਆ ਇੱਥੇ।
ਡਰਮ ਲੈ ਆਇਓ ਦੋਵੇਂ ਜਾਣੇ ਤੁਸੀਂ।
ਹੋਣਾ ਵਾ, ਤੱਤਾ ਤੇ ਅੱਗੇ ਆ ਇਹ।
ਹਾਂ।
ਇਹ ਤੋਂ ਤੱਤਾ ਕੀ ਹੋਣਾ?
ਝੋਨੇ ਚ ਰੱਖ ਦੇ।
ਚਲੋ ਚਲੋ। ਬੋਲੇ ਕਿੰਨੇ ਕਿੱਲੇ ਆ ਓਏ? ਕਿੰਨੇ ਕਿੱਲੇ ਆ?
ਪਤਾ ਨਹੀਂ।
ਪਤਾ ਨਹੀਂ, ਤੂੰ ਕਿ ਚਾਰੋਂ ਪਾਸੇ ਢੀਆਂ ਨਹੀਂ ਦਿਖਣ ਡਿਆ ਵਾ। ਚਲੋ ਚਲੋ ਜਲਦੀ ਯਾਰ, ਲਾ ਦਿੱਤੀ ਡਾਂਡੀ, ਲਾ ਤੀ ਵੈਸੇ ਤੁਸੀਂ। ਆ ਗਿਆ ਨਹੀਂ, ਉਹ ਕਹਿੰਦੇ ਰੁਕ ਜਾ। ਓਏ। ਇੱਕ ਗੇੜਾ ਹੋਰ ਆ ਹਲੇ। ਰਹਿ ਗਿਆ।
ਉਹ ਤੋਲਾ ਟਾਈਮ ਹੋਇਆ ਵਾ।
ਟਾਈਮ ਹੋਇਆ। ਇੱਥੋਂ ਕੀ ਗੱਲ, ਜਿੱਧਰ ਤੇਰੇ ਵੱਡੇ ਮਰੇ ਆ।
ਆੜਾ ਟਪਾਉਣ ਡਿਆ।
ਆੜ ਕਿੱਥੇ ਆ? ਆੜ ਕਿੱਥੇ ਆ? ਆੜ ਕਿੱਥੇ ਆ? ਹਿਸਾਬ ਸੂਬ ਅਸੀਂ ਘੱਟ ਵੱਧ ਹੀ ਕਰਾਉਂਦੇ ਆ। ਹਾਂ। ਚਲੋ ਬਈ, ਦੂਜੀ ਟਰਾਲੀ ਲੱਦੀਏ ਹੁਣ। ਦੂਜੇ ਗੇੜੇ ਆ ਗਏ। ਸਾਰਾ ਇੱਕੋ ਟਰਾਲੀ 'ਚ ਪਾਉਣਾ ਹੁਣ ਆਹ। ਉਹ ਉੱਥੇ ਲੈ ਜਾ, ਉਧਰੋਂ ਐ ਨੂੰ ਮੂੰਹ ਕਰਕੇ ਲਈ ਆ ਇਹਦਾ। ਫੋਨ ਛੱਡ ਦੇਈਦਾ ਹੁੰਦਾ ਜੀ।
ਸਹੀ ਗੱਲ ਆ।
ਲੈ ਉਸਤਾਦ ਦੇ ਥੋੜਾ ਮਾਰੀ ਹੁੰਦੀ ਆ।
ਸਹੀ ਗੱਲ। ਚਾਰ ਪੰਜ ਤੇ ਨਿਸ਼ਾਨੇ ਲਾਏ ਨਹੀਂ ਗਏ ਦੇ ਚਿੱਬੜਾਂ ਦੇ।
ਆਪਣੇ ਸਿੰਮਾ।
ਲਿਆਓ ਜੀ, ਲਾਈਏ ਨਿਸ਼ਾਨਾ ਮਾੜਾ ਜਿਹਾ ਕਿਸੇ ਦੇ।
ਉਹ ਯਾਰ ਬੰਦੇ ਭਾਈ ਥੋੜੇ ਲਾਗੇ ਲਿਆਓ ਨਾ।
ਬੰਦੇ ਦੇਖੀਏ।
ਸਵਾਦ ਜਿਹਾ।
ਇੱਧਰ ਵੇਖੋ ਲੱਦ ਤੁਸੀਂ।
ਉਹ ਭਾਈ ਕਹਿੰਦੇ ਆ ਚੁੱਕੋ ਆ ਜਿਹੜੇ।
ਲਾ ਨਿਸ਼ਾਨਾ।
ਭਾਈ ਬਰੂਦ ਲੱਭ ਗਿਆ।
ਲਾ ਨਿਸ਼ਾਨਾ ਫੇ ਇੱਕ ਅੱਧੇ ਤੇ, ਲੱਗ ਜੂ ਪਤਾ। ਚੱਲ। ਓ ਲੈ, ਲੱਗਾ? ਓ ਨਹੀਂ, ਓ ਲੈ ਬਾਪੂ ਦੇ ਮਾਰੀ ਜਾਣਾ ਤੁਸੀਂ। ਚੱਲ ਇੱਕ ਨਿਸ਼ਾਨਾ ਹੋਰ। ਓ ਲੈ, ਵੀਡੀਓ ਬੰਦ ਕਰਕੇ ਚਲੋ। ਕੀ ਆਇਆ?
ਬਾਊ
ਬਾਜੀ ਹੁਣ ਨਿਸ਼ਾਨੇ ਲੱਗਣਗੇ। ਸਿਰ ਚ ਮਾਰਨਾ ਜਿਹਦੇ ਮਾਰਿਆ। ਹਫ਼ਤਾ ਕੁ ਹੋਸ਼ ਨਹੀਂ ਆਉਣੀ ਬਸ।
ਕਿਹਦੇ ਲਾਈਏ ਨਿਸ਼ਾਨਾ ਹੁਣ ਦੱਸੋ?
ਮੈਂ ਸਾਡੀ ਤੇ ਟੀਮ ਆ। ਆ ਵੀ ਇਹ ਕਿਹੜੀ ਸੇਵਾ?
ਦੱਸ। ਦੱਸ।
ਕੌਣ ਆ? ਐਵੇਂ ਲੜੀ ਜਾਂਦਾ ਰਹਿਣਾ।
ਯਾਰ ਜਦੋਂ ਮੈਂ ਕਹਿ ਰਿਹਾ ਸੇਵਾ ਦੇ ਸੁਰਖਪੁਰ, ਉੱਥੇ ਕੀ ਆ?
ਯਾਰ ਅਸਲਾ ਖਤਮ ਹੋ ਗਿਆ, ਪੂੜਾ ਫੜਾਓ ਇੱਕ ਅੱਧਾ।
ਬਰੂਦ ਮੁੱਕ ਗਿਆ ਸਾਡੇ ਕੋਲ ਹੁਣ ਭਾਜੀ।
ਆ ਓ ਲੈ, ਉਧਰ ਪਰਨਾ ਖੋਲ੍ਹਿਆ ਬਾਬੂ ਨੇ।
ਭਾਈ ਬੰਦੂਕਾਂ ਤਿਆਰ ਆ, ਅਸਲਾ ਮੁੱਕਿਆ, ਅਸਲਾ ਫੜਾ ਦਿਓ। ਗਰਨੇਡ ਫੜਾਓ ਹੁਣ।
ਲੱਭ ਇੱਥੇ ਕਿਤੇ ਪੂੜੇ ਚ ਹੋਣੇ ਆ। ਆ ਗਿਆ ਅਸਲਾ। ਉਹ ਲੈ ਬਸ, ਹੁਣ ਇਹਨਾਂ ਨੂੰ ਜੀਣ ਨਹੀਂ ਜੇ ਦੇਣਾ ਆਪਾਂ। ਹੈਡ ਸ਼ਾਟ ਲੱਗਣਗੇ, ਹੈਡ ਸ਼ਾਟ। ਆ ਲੈ, ਹੁਣ ਨਹੀਂ ਇਹ ਬਚਦੇ। ਲਾ ਨਿਸ਼ਾਨਾ, ਚੱਲ।
ਉਹ ਦੂਰ ਜਾ ਜਗ੍ਹਾ ਆ।
ਮੈਂ ਲਾਨਾ, ਖੜ ਜਾ। हमला अचानक हुआ था। ਚਲੋ, ਲਾ ਨਿਸ਼ਾਨਾ।
ਉਹ ਭੈਣ ਥੱਲੇ ਕਿਸੇ ਖਰੇ ਵੱਜੀ ਜਾਂਦੇ ਲੱਗਦੇ ਮੈਨੂੰ।
ਓ ਲੈ, ਤੂੰ ਹਾਵੀ ਮੁਕਾ ਦੇਣੇ ਆ।
ਮੁੱਕ ਗਿਆ ਭਾਈ ਇੱਕ ਹੋਰ।
ਨਿਸ਼ਾਨਾ ਤੇ ਲਾ ਕੋਈ, ਉਦੋਂ ਦਾ ਨਿਸ਼ਾਨਾ ਤੂੰ ਇੱਕ ਨਹੀਂ ਲਾਇਆ ਚੰਗੀ ਤਰ੍ਹਾਂ।
ਉਹ ਮੈਂ ਤੋੜਦੇ ਲੰਘ ਜਾਣਾ ਟਾਈਮ ਮੈਨੂੰ।
ਹੁਣ ਨਹੀਂ ਮਾਰਨੇ, ਆਪਣੇ ਬੰਦੇ ਆ, ਐਵੇਂ ਨਹੀਂ ਲੜਨਾ। ਹੁਣ ਅਸਲਾ ਮੌਕੇ ਐਵੇਂ ਸਾਰੇ ਜਾਣੇ ਘੇਰ ਕੇ ਆਪਣੇ ਦੁਆਲੇ ਹੋ ਜੂਗੇ, ਚੰਗੀ ਗੱਲ ਕੋਈ? ਦੇ ਲੈ ਕੋਈ ਇੱਕ ਅੱਧਾ ਲੱਭਦਾ ਤੇ। ਹੈ ਨੀ ਤੂੰ ਜਾ।
ਸਮਝੌਤਾ ਕਰ ਲਿਆ।
ਸਮਝੌਤਾ ਕਰ ਲਿਆ ਪਾਕਿਸਤਾਨ ਨਾਲ, ਹੁਣ ਆਪਣੀ ਵਾਰੀ ਆ ਜਾਣੀ ਸੀ ਨਾ, ਸਮਝੌਤਾ ਵਾ।
ਓਏ ਭਾਈ, ਆਪਾਂ ਤੁਹਾਡੇ ਨਾਲ ਸਲਾਹ ਕਰਦੇ ਆ।
ਆਪਣੀ ਤੁਹਾਡੇ ਨਾਲ ਸਲਾਹ, ਲੜਨਾ ਨਹੀਂਗਾ ਹੁਣ ਕਿਸੇ ਨੇ।
ਭਾਈ ਠੀਕ ਆ।
ਸੇਵਾ ਤੇ ਆਏ ਆਪਾਂ, ਲੜਾਈ ਨਹੀਂ ਕੋਈ ਆਪਣੀ ਤੁਹਾਡੇ ਨਾਲ।
ਭਾਈ ਆਪਣੀ ਸੁਲਾਹ ਤੁਹਾਡੇ ਨਾਲ ਹੁਣ।
ਸੇਵਾ ਕਰੋ ਆਓ ਮਤਲਬ।
ਭਾਈ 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 ਆਪਾਂ ਹੈਗੇ ਆ ਪੰਜਾਬੀ, ਪੰਜਾਬੀ ਵੀਰ ਆ।
ਹਾਂ।
ਅਸੀਂ ਲਹਿੰਦੇ ਵਾਲੇ, ਤੁਸੀਂ ਚੜ੍ਹਦੇ ਵਾਲੇ।
ਕੋਈ ਸਮਝੌਤਾ ਨਹੀਂ ਸਾਡਾ, ਅਸਲਾ ਆ ਗਿਆ ਵਾਪਸ। ਕੋਈ ਸਮਝੌਤਾ ਨਹੀਂ ਕੀਤਾ ਅਸੀਂ। ਆਪਣਾ ਵਾਪਸ ਫੇਰ ਜਾਰੀ ਰੱਖੋ ਤੁਸੀਂ, ਕੋਈ ਸਮਝੌਤਾ ਨਹੀਂਗਾ। ਸਮਝੌਤੇ ਸਮਝੌਤੇ ਅਸੀਂ ਘੱਟ ਵੱਧ ਹੀ ਕਰਦੇ ਆ, ਡਰਦੇ ਅਸੀਂ? ਚੱਲ ਬਈ, ਹਮਲਾ ਫੇਰ ਜਾਰੀ ਰੱਖੋ। ਉਧਰ ਉਹ ਰਗੜ ਰਗੜ ਥੱਲੇ ਵਾਲਾ।
ਉਹ ਨਹੀਂ, ਉਧਰ ਨਹੀਂ, ਉਹ ਲੜਿਆ ਨਾ।
ਆ ਆ ਗਿਆ ਇਹਨੂੰ ਇਹ। ਹੈਲੋ, ਇੱਕ ਵਾਰ ਹੋਰ ਫੜਾਈ, ਲੱਭ ਹੀ ਤੋਂ ਵਧੀਆ ਹੀ ਆ ਨਾ, ਬ੍ਰਾਂਡਡ ਜੀ ਲੱਭੀ। ਚੱਲ ਚੱਲ, ਤੂੰ ਨਿਸ਼ਾਨੀ ਲਾ, ਉਧਰ ਹੋਰ ਆਉਣ ਲੱਗਾ ਅਸਲਾ। ਚਲੋ ਚਲੋ, ਰੱਸਾ ਪਾਓ, ਗੱਡੀ ਤੋਰੀਏ।
ਗਾਂਹ ਫੜਾ ਲੈ ਜਾ ਗਾਂਹ।
ਸਿੰਗਲ ਹੀ ਆ ਗੱਬਿਆਂ ਦੀ।
ਇੱਧਰ ਜ਼ਿਆਦਾ ਰੱਖਣਾ ਤੇ ਮੈਂ।
ਐ ਨੂੰ। ਚਲੋ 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 ਚਲੋ। ਓਹੋ, ਦਿਖਣ ਨਹੀਂ ਡਿਆ ਤੂੰ ਕੈਮਰੇ 'ਚ ਮਾਮਾ।
ਐਨਕਾਂ ਦੇ ਦੀਆਂ ਨਾ, ਐਨਕਾਂ ਦੇ ਦੀਆਂ।
ਐਨਕਾਂ ਦਿਖਣ ਡਈਆਂ ਵਾ। ਹਾਂ।